ਜੀ ਸਰ ਜੀ ਸਰ ਕੀ ਸਾਰਾ ਮਾਮਲਾ ਜੀ ਹੈ ਮਾਨਜੋਗ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਮੁਤਾਬਕ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨੇਟ ਪੁਲਿਸ ਅਮਰਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮਡੇ ਸਾਹਿਬ ਮਨਿਉ ਰਾਣਾ ਜੀ ਤੇ ਏਸੀਪੀ ਵੈਸਟ ਸੁਖਪਾਲ ਜੀ ਅਤੇ ਐਸਐਚਓ ਸ਼ਰਟਾ ਇਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ ਜਿਸ ਦੌਰਾਨ ਗੁਰਪ੍ਰੀਤ ਸਿੰਘ ਪੁੱਤਰ ਹਰਭਜਨ ਸਿੰਘ ਪਿੰਡੀ ਸੈਦਾਂ ਅਜਨਾਲਾ ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੀਨ 1 ਲੱਖ ਰੁਪਿਆ ਜਿਹੜੀ ਡਰਗ ਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ ਇਹ ਨਾਕਾ ਲਾ ਕੇ ਉੱਥੇ ਕੀਤੀ ਆ ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਸੀ 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰਠ ਹੈਰਾਇਆ ਹੋਇਆ ਸੀ ਉਹ ਇਹਦੇ ਉਹ ਵੀ ਇਹਦੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਬਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹ ਪਾਕਿਸਤਾਨ ਦੇ ਉਸ ਵਿਅਕਤੀ ਆ ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ ਉਹਦਾ ਪਰਦਾ ਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਸੂ ਕਰ ਰਹੇ ਹਾਂ ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਕਿ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਕਾਬੂ ਕੰਚ ਕੰਦਿਆ ਹੋਇਆ ਸਰ ਜਿਹੜਾ ਪਾਕਿਸਤਾਨੀ ਹੈ ਰ ਅਸੀਂ ਉਹਨੂੰ ਤਸਕਿਰਤ ਕਰਦੇ ਹਾਂ ਉਹ ਪਾਕਿਸਤਾਨੀ ਬੰਦਾ ਹੀ ਸੀ ਜੀ ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰੋਸ ਕਰਕੇ ਆ ਕੇ ਇਧਰ ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥ्रो ਕਰਦੇ ਸੀ ਥ्रो ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰੀਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ ਉਹ ਪਾਕਿਸਤਾਨੀ ਸੀ ਉਹ ਜਿਵੇਂ ਜਿਹੜੇ ਰਿਵਰੇਨ ਗੈਪਸ ਹੁੰਦੇ ਨੇ ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ ਇਧਰ ਸਪਲਾਈ ਕਰ ਜਾਂਦਾ ਸੀ ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ ਉਹ ਪਾਕਿਸਤਾਨੀ ਉਦੋਂ ਠਹਿਰੰਦਾ ਜਿਹੜਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ ਉਸ ਅਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਤੇ ਇਹ ਵੀ ਕਾਬੂ ਤਰਫ ਪਾਕਿਸਤਾਨ ਦੀ ਇਨੀਵਾਰਾ ਅੱਜ ਕੱਲ੍ਹ ਇੰਡੀਆ ਵਿੱਚ ਉਹ ਪੁਰਾਣੀ ਉਹ ਇਨਵੈਸਟੀਗੇਸ਼ਨ ਐਸਐਸਓਸੀ ਅਮਰਸਰ ਨੇ ਕੀਤੀ ਆ ਉਹ ਦੀ ਹੁਣ ਹਾਰਾ ਨਾ ਸਰ ਇਹ 2012 ਦਾ ਉਹਨਾਂ ਦੀ ਡਿਟੇਲ ਉਹਨਾਂ ਕੋਲੇ ਆ 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਸਾਡੇ ਕੋਲ ਇਹੀ 3.5 ਕਰੋੜ ਰਿਕਵਰੀ ਦੀ ਬਣੀ ਚਾਹ। ਸਰ ਬੇਲੌਟ ਸੀ ਉਹ ਕਿ ਕਿ ਉਹਨਾਂ ਦਾ ਬੇਲੌਟ ਸਰ ਉਹਦੇ ਲਈ ਵੀ ਕਿਸ ਤਰ੍ਹਾਂ ਜਿਹੜਾ ਪਾਕਿਸਤਾਨੀ ਸੀ ਦੇ ਨਾਲ ਇਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ ਭਾਵੇਂ ਫੇਸਬੁੱਕ ਕਹਿ ਲੋ ਜਾਂ ਇਹ ਜੋ ਵੀ ਹੈਗੀ ਹੈ ਜੰਗੀ ਐਪ ਕਹਿ ਲੋ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਟੈਕਨੀਕਲੀ ਹੋਈ ਫੋਨ ਦੇ ਰਹੀ ਇਹਨਾਂ ਦੇ ਕੰਟੈਕਟਸ ਆਪਸ ਹੈਗੇ ਨੇ ਲਿੰਕ ਹੁੰਦੇ ਨੇ ਉਹ ਫੋਨ ਤੋਂ ਪਲੱਸ ਪਰਸਨਲ ਉਹ ਇਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕ ਦਾ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲਈ ਤੁਸੀਂ ਆਪੇ ਸਮਝ ਸਕਦੇ ਹੋ ਕਿ ਲਿੰਕ ਨੇ ਤਰੇ ਕਿਨੇ ਕਿੰਨੀ ਕਨਟੇਨਮੈਂਟ ਕਿਲੇ ਸਮੇਂ ਤੋਂ ਡਿਕਵਰੀ ਹੋ ਗਈ ਹੈ ਹੋਰ ਡਿਕਵਰੀ ਹੋਣੀ ਬਾਕੀ ਹੈ ਇਸ ਕਨਟੇਨਮੈਂਟ ਇਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਤੁਹਾਨੂੰ ਹੈਗਾ ਇਹਦੇ ਇਹਦੇ ਰਿਲੇਸ਼ਨ ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਦ੍ਰੋਨ ਆਹੀ ਹੈ ਹਾਂਜੀ ਡ੍ਰੋਨ ਆਈ ਤਰੇ ਕਿਨੇ ਸਮੇਂ ਤੋਂ ਕੰਮ ਕਰਦਾ ਸੀ ਕਿ ਨਾਲ ਹੋਰ ਵੀ ਪਿੰਡ ਜਿਹੇ ਲੱਗਦੇ ਲੋਕਾਂ ਦੇ ਡੰਡੇ ਲੱਗੇ ਆ 2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ ਅਜ ਤੋਂ 12 ਸਾਲ 14 ਹਾਂ 12 ਸਾਲ ਪਹਿਲਾਂ ਦਾ ਇੱਕ ਡਿਟੇਲ ਹੀ ਹੋ ਗਿਆ ਹੁਣ ਰਿਕਾਰਡ ਹੋ ਗਈ ਉਦੋਂ ਪਹਿਲਾਂ ਇਹ ਕਿਤੇ ਨਾਂ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ ਉਹ ਜਿਹੜੀਆਂ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ ਬਟ ਸਾਡੇ ਕੋਲ ਡਿਟੇਲ ਨਹੀਂ ਹੈ ਇਹ ਲੈਗਲੀ ਹੋਏਗਾ ਕਿਉਂਕਿ ਇਸ ਦਾ ਵੱਡਾ ਨੈਟਵਰਕ ਚਲਾਣਾ ਜਿਵੇਂ 12 ਸਾਲ ਤੋਂ ਨੈਟਵਰਕ ਚੱਲ ਰਿਹਾ ਹੈ ਹਾਂਜੀ ਉਦੋਂ ਅਰੈਸਟ ਹੋ ਗਿਆ ਜੇਲ੍ਹ 'ਚ ਵੀ ਚਲ ਗਿਆ ਹੁਣ ਵੀ ਇਹ ਜੇਲ੍ਹ ਤੋਂ ਬੇਲ ਆਊਟ ਹੋ ਕੇ ਆਇਆ ਡੈਫੀਨਿਟਲੀ ਜਿਹੜਾ ਕੋ ਡਰੱਗਸ ਦਾ ਕੰਮ ਕਰਦਾ ਜਿਹੜਾ ਕੋਈ ਅਕਸਰ ਨਹੀਂ ਨੈਸ਼ਨਲ ਦੇ ਨਾਲ ਖੰਧ ਰੱਖਦਾ ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨ ਟੱਚ ਆ ਤੇ ਇੱਕ ਡੈਡਲੀ ਹੈਗੀ ਆ ਅਕਸਰ ਅਸੀਂ ਬਿਗ ਫਿਸ਼ ਕਰਨੇ ਕੀ ਮੈਨੇ ਜੀ ਪੂਰੀ ਨਹੀਂ ਫਿਸ਼ ਕੀਤੀ ਬਹੁਤ ਬਿਗ ਫਿਸ਼ ਹੈ ਜੀ ਪੂਰੀ ਬਿਗ ਫਿਸ਼ ਹੈ ਜਿਹੜਾ 15 ਕਿਲੋ ਪਹਿਲਾਂ ਇਹ ਤੋਂ ਹੀਰਨ ਫੜੀ ਗਈ ਆ 3.5 ਕਿਲੋ ਹੁਣ ਫੜੀ ਗਈ ਏਡਾ ਜੇ ਬਿਗ ਫਿਸ਼ ਸਰ ਇਹਦੀ ਕੀ ਨੀ ਕਰੇ ਇਹਦੀ ਹੈ ਜੀ ਇਹਦੀ 55 50 55 ਸਾਲ ਦੀ ਕਹਿੰਦਾ ਕੀ ਬਸ ਹੈ ਹਾਂ ਜੀ ਸਾਡੇ ਡਾਕੂਮੈਂਟ ਜਿਨਾਬ ਨੇ ਆਪਣੀ ਪ੍ਰਾਪਰਟੀ ਬਣਾਈ ਹੈ ਆ ਜਾਂ ਉਹ ਹੋਰ ਹੋ ਰਿਹਾ ਹੈ ਉਹ ਉਹ ਸਾਰੀ ਚੀਜ਼ ਆਇਡੈਂਟੀਫਾਈ ਕਰਕੇ ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾਂ ਕਨਫੈਸਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪਲੇਂਟ ਅਥਾਰਟੀ ਨੂੰ ਭੇਜਾਂਗੇ ਉਹ ਪ੍ਰਾਪਰਟੀ ਅਸੀਂ ਨਾਲ ਜੱਫਤ ਕਰਾਂਗੇ ਸਾਡੇ ਕੋਲ ਕੁਝ ਲੀਡਸ ਹੈਗੀਆਂ ਬਟ ਸੌਰੀ ਵੀ ਕਾਂਟ ਸ਼ੇਅਰ ਸਾਡੇ ਕੋਲ ਲੀਡਸ ਹੈਗੀਆਂ ਵੀ ਆਰ ਵਰਕਿੰਗ ਔਨ ਦੈਟ ਪਹਿਲਾਂ ਅਸੀਂ ਉਹਨੂੰ ਕੰਮ ਨੂੰ ਕੰਕਲੂਡ ਕਰ ਲੀਏ ਤੇ ਜੇ ਲੋੜ ਪਈ ਤਾਂ ਨਾਲ ਸ਼ੇਅਰ ਕਰਾਂਗੇ ਕਿੰਨੇ ਚ ਵਾਰ ਆ ਰਹੀ ਹੈ ਫਿਰ ਉਹ ਕਦੋਂ ਆ ਰਿਹਾ ਹੈ ਕਿ ਉਹ ਕਿਸੇ ਐਪੀ 2 ਲੋਜੇ ਬੀ ਉਹ ਤੋਂ ਬਾਅਦ ਕਿੰਨੀ ਕੁ ਰਿਕਰਟ ਪਾਇਆ ਘਰਵਾੜਾ ਉਹ ਇਨਕੈਰੋਗੇਸ਼ਨ ਕਰ ਰਹੇ ਆ ਜੀ ਨੈਡੋਕੈਸ਼ਨ ਦੌਰਾਨ ਜੋ ਜੋ ਸਾਹਮਣੇ ਆਏਗਾ ਉਹ ਰਿਕਾਰਡ ਤੇ ਜਾਵਾਂਗੇ ਕਰੇ ਦੀ ਪਹਿਲੀਆ ਕਟੇਲੀ ਤਾਰਾਂ ਤੋਂ ਉਸ ਪਾਰ ਵੀ ਇਹ ਕੋਈ ਹੈ ਜੀ ਜਿਹੜੀ ਤਾਰਾਂ ਹੈ ਡਿਫੈਂਸਿੰਗ ਤਾਰਾਂ ਉਸ ਪਾਰ ਇਹਦੀ ਪਹਿਲੀ ਆਟਕਲੇ ਦੀ ਬਰਲੇ ਪਾਸੇ ਪਹਿਲੀਆ ਆਟਕਲੇ ਦੀ ਜ਼ਮੀਨ ਆ ਉਹ ਉਸ ਤਾਰਾਂ ਤੋਂ ਪਾਰ ਆ ਤਾਂ ਹੀ ਉਹ ਉੱਥੇ ਰਹਿਣ ਹੋਣ ਕਰਕੇ ਉਸ ਉਹ ਐਡਵਾਂਟੇਜ ਤੇ ਹੋਰ ਉਸ ਇਲਾਕੇ ਦਾ ਭੇਤੀ ਹੋਣ ਕਰਕੇ ਦੇਨ ਨਾਲ ਇਹ ਆਪਣਾ ਜਿਹੜਾ ਇਦਾਂ ਦਾ ਜਿਹੜਾ ਡਰੱਗਸ ਦਾ ਕੰਮ ਕੀਤਾ ਸਰ ਇਹ ਬੇਟੇ ਵੀ ਗਰਾਂ ਉਹ ਉਹ ਛੋਟੇ ਨੇ ਉਹਨਾਂ ਦਾ ਐਜ਼ ਆਫ ਨਾ ਸਾਨੂੰ ਇਹਨਾਂ ਦੀ ਕਿਸੇ ਕਿਸੇ ਦੀ ਕੋਈ ਇਨਵੋਲਵਮੈਂਟ ਦੀ ਕੋਈ ਗ੍ਰਾਉਂਡ ਠੀਕ ਹੈ ਜਿਨਹਾਂ ਵੀ ਗਰਾਂ ਹੋਏ